ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋ ਸਾਰੇ ਠੀਕ ਠਾਕ ਭੈਣ ਭਰਾ? ਸਾਰਿਆਂ ਨੂੰ ਧੰਨਵਾਦ ਜੀ। ਆਪਾਂ ਮੈਸਾਂ ਨਵਾ ਕੇ ਹਟੇ ਹਾਂ ਅਤੇ ਹੁਣ ਇਹਨਾਂ ਧਾਰਾਂ ਕੱਢਣ ਦਾ ਟਾਈਮ ਹੋ ਗਿਆ ਅਤੇ ਚਿੱਕੜ ਖਾਸਾ ਹੋ ਜਾਂਦਾ ਜੀ ਮੀਂਹ ਕਰਕੇ ਜੀ। ਅਤੇ ਹੁਣ ਆਪਾਂ ਜੀ ਇਹਨਾਂ ਚਾਰਾ ਚੂਰਾ ਪਾ ਕੇ ਜੀ, ਆ ਬੌਲਦ ਨੂੰ ਚਾਰਾ ਚੂਰਾ ਪਾਇਆ ਜੀ ਮੈਸਾਂ ਨੂੰ, ਅਤੇ ਭੁੱਖੇ ਖੜ੍ਹੇ ਸੀਗੇ ਵੀ ਹੁਣੇ ਪਾ ਕੇ ਹਟੇ ਹਾਂ। ਅਤੇ ਉੱਧਰੋਂ ਮੈਂਸ ਖੜ੍ਹੀ ਹੈ ਬਰਾਂਡੇ 'ਚ ਅਤੇ ਉਹਨੂੰ ਵੀ ਹੁਣ ਚਾਰਾ ਪਾਇਆ ਜੀ। ਧਾਰ ਕੱਢਣ ਦਾ ਟਾਈਮ ਹੋਇਆ ਹੋਇਆ ਜੀ। ਬਸ ਬਲੂੰਗੜੇ ਹੁਣ ਕਦੇ ਦਿਖਦੇ ਨਹੀਂ ਹੈਗੇ, ਬਲੂੰਗੜੇ ਗਏ ਹੋਏ ਨੇ ਕਿਤੇ ਸੈਰ ਸੂਰ ਕਰਨ, ਘੁੰਮਣ ਫਿਰਨ। ਦੁੱਧ ਵਾਲੇ ਜਦ ਦੁੱਧ ਪਾਵਾਂਗੇ ਕੌਲੇ 'ਚ, ਜ਼ਿਆਦਾ ਆਉਣਗੇ ਜੀ। ਅਤੇ ਆਹ ਸਾਡਾ ਟਾਈਗਰ ਬੈਠਾ ਜੀ। ਟਾਈਗਰ ਕਿਵੇਂ ਆ? ਠੀਕ ਆ? ਇਹਨੂੰ ਹੁਣ ਆਪਾਂ ਜੀ ਗੁਰਦੁਆਰਾ ਕਾਲ ਭੈਣ ਵੀਰਾਂ ਨੂੰ ਸਾਰਿਆਂ ਦਾ ਧੰਨਵਾਦ। ਆਪਾਂ ਰੱਖੇ ਬਲੂੰਗੜੇ ਜੀ, ਘਰੇ ਰਹਿੰਦੇ ਨੇ। ਹੁਣੇ ਧਾਰ ਕੱਢ ਕੇ ਹਟੇ ਆ ਜੀ ਅਤੇ ਵਿਚਾਰੇ ਹੁਣ ਦੁੱਧ ਪੀ ਰਹੇ ਨੇ ਰੱਜ ਕੇ। ਕਿਤੇ ਘੁੰਮਣ ਫਿਰਨ ਗਏ ਹੋਏ ਸੀਗੇ ਅਤੇ ਇਹਨਾਂ ਕੋਲ ਜਦ ਟਾਈਮ ਦਾ ਪਤਾ ਲੱਗਿਆ ਫਿਰ ਆ ਗਏ ਸਾਰੇ ਜਾਣੇ। ਹੋਰ ਸਾਰੇ ਠੀਕ ਠਾਕ ਵੀਰ ਭੈਣ ਉਹਨੇ? ਕੋਈ ਸੋਹਣੇ ਸੋਹਣੇ ਬਲੂੰਗੜੇ ਨੇ, ਇੱਥੇ ਹੀ ਰਹਿੰਦੇ ਨੇ। ਇਹਨਾਂ ਹੋਰ ਪਾਸੇ ਦਾ ਦੁੱਧ ਮਿਲਦਾ ਨਹੀਂ, ਇੱਥੇ ਹੀ ਪੱਕਾ ਰਹਿੰਦੇ ਸਾਰੇ ਜਾਣੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।